15 ਅਗਸਤ ਦੇ ਮੱਦੇਨਜ਼ਰ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਬਾਬਾ ਅਜੀਤ ਸਿੰਘ ਚੌਂਕ ਵਿਖੇ ਨਾਕਾ ਲਗਾ ਕੇ ਕੀਤੀ ਗਈ ਵੱਖਰੇ ਵੱਖਰੇ ਵਹੀਕਲਾਂ ਦੀ ਚੈਕਿੰਗ। ਬੁੱਧਵਾਰ ਦੀ ਰਾਤ 9 ਵਜੇ ਦੇ ਲਗਭਗ ਬਠਿੰਡਾ ਪੁਲਿਸ ਵੱਲੋਂ ਜਿੱਥੇ ਜਗ੍ਹਾ ਜਗ੍ਹਾ ਤੇ ਨਾਕੇ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਬਾਬਾ ਅਜੀਤ ਸਿੰਘ ਚੌਂਕ ਵਿਖੇ ਐਸਐਚਓ ਸਿਵਲ ਲਾਈਨ ਹਰਜੋਤ ਸਿੰਘ ਦੀ ਅਗਵਾਈ ਦੇ ਵਿੱਚ ਇੱਥੇ ਨਾਕਾ ਲਗਾਇਆ ਗਿਆ ਤੇ ਉਹਨਾਂ ਵੱਲੋਂ ਡਰਿੰਕ ਐਂਡ ਡਰਾਈਵ ਨੂੰ ਲੈ ਕੇ ਵੀ ਜਿੱਥੇ ਚੈਕਿੰਗ ਕੀਤੀ ਗਈ, ਉੱਥੇ 15 ਅਗਸਤ ਦੇ ਮੱਦੇਨਜ਼ਰ ਵੀ ਉਹਨਾਂ ਵੱਲੋਂ ਚੈਕਿੰਗ ਕੀਤੀ ਗਈ। ਦੇਖ ਲਓ ਤਸਵੀਰਾਂ ਦੇ ਵਿੱਚ ਉਹਨਾਂ ਵੱਲੋਂ ਸਾਰੇ ਵਹੀਕਲਾਂ ਦੀ ਇੱਥੇ ਜਿੱਥੇ ਆਪਣਾ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਜਿਹੜੀਆਂ ਗੱਡੀਆਂ ਦੇ ਜਾਲੀਆਂ ਲੱਗੀਆਂ ਉਹਨਾਂ ਦੇ ਉਹਨਾਂ ਵੱਲੋਂ ਚਲਾਨ ਵੀ ਕੱਟੇ ਜਾ ਰਹੇ ਹਨ। ਦੇਖ ਲਓ ਤਸਵੀਰਾਂ ਦੇ ਵਿੱਚ। ਇਸ ਸੰਬੰਧੀ ਐਸਐਚਓ ਨੇ ਕੋਈ ਆਪਣਾ ਪੁਸ਼ਟੀ ਨਹੀਂ ਕੀਤੀ ਹੈ ਕਿੰਨੇ ਚਲਾਨ ਕੱਟੇ ਗਏ, ਲੇਕਿਨ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਡਰਿੰਕ ਐਂਡ ਡਰਾਈਵ ਨੂੰ ਲੈ ਕੇ ਵੀ ਚਲਾਨ ਕੱਟੇ ਜਾ ਰਹੇ ਤੇ ਨਾਲ ਨਾਲ ਉਹਨਾਂ ਵੱਲੋਂ ਦੇਖ ਲਓ ਤਸਵੀਰਾਂ ਦੇ ਵਿੱਚ ਲੋਕਾਂ ਦੀ ਇਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਡਰਿੰਕ ਐਂਡ ਡਰਾਈਵ ਨੂੰ ਲੈ ਕੇ ਇਹਨਾਂ ਵੱਲੋਂ ਮਸ਼ੀਨਾਂ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਉਹਨਾਂ ਵੱਲੋਂ ਜਿਹੜੇ ਵਿਅਕਤੀਆਂ ਦੇ ਗੱਡੀਆਂ ਦੇ ਵਿੱਚ ਜਾਲੀਆਂ ਲੱਗੀਆਂ ਸਨ, ਉਹਨਾਂ ਦੇ ਵੀ ਉਹਨਾਂ ਵੱਲੋਂ ਚਲਾਨ ਕੱਟੇ ਗਏ। ਲੇਕਿਨ ਇਸ ਸੰਬੰਧੀ ਐਸਐਚਓ ਥਾਣਾ ਸਿਵਲ ਲਾਈਨ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਗਈ ਕਿੰਨੇ ਚਲਾਨ ਕੱਟੇ ਗਏ, ਲੇਕਿਨ ਉਹਨਾਂ ਦੇ ਇਹ ਗੱਲ ਕਹਿਣੀ ਹੈ ਕਿ ਉਹਨਾਂ ਵੱਲੋਂ ਡਰਿੰਕ ਐਂਡ ਡਰਾਈਵ ਨੂੰ ਲੈ ਕੇ ਤੇ ਨਾਲ ਨਾਲ ਜਿਹੜੀਆਂ ਗੱਡੀਆਂ ਦੇ ਆਪਣਾ ਜਾਲੀਆਂ ਲੱਗੀਆਂ ਉਹਨਾਂ ਦੇ ਉਹਨਾਂ ਵੱਲੋਂ ਚਲਾਨ ਕੱਟੇ ਜਾ ਰਹੇ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬਾਬਾ ਅਜੀਤ ਸਿੰਘ ਚੌਂਕ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਬੁੱਧਵਾਰ ਦੀ ਰਾਤ ਨੂੰ 9 ਵਜੇ ਦੇ ਲਗਭਗ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲੈ ਕੇ ਇੱਥੇ ਐਸਐਚਓ ਵੱਲੋਂ ਨਾਕਾ ਲਗਾਇਆ ਗਿਆ ਸੀ ਅਤੇ ਇੱਥੇ ਉਹਨਾਂ ਵੱਲੋਂ ਵੱਖਰੇ ਵੱਖਰੇ ਵਹੀਕਲਾਂ ਦੇ ਜਿੱਥੇ ਚਲਾਨ ਕੱਟੇ ਗਏ, ਉੱਥੇ 15 ਅਗਸਤ ਦੇ ਮੱਦੇਨਜ਼ਰ ਇਹਨਾਂ ਵੱਲੋਂ ਗੱਡੀਆਂ ਦੀ ਚੈਕਿੰਗ ਵੀ ਕੀਤੀ ਗਈ।
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ, ਮੁੱਖ ਅਫਸਰ ਥਾਣਾ ਸਿਵਲ ਲਾਈਨ। ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਦੇ ਨਿਰਦੇਸ਼ਾਂ ਤਹਿਤ ਜਿਹੜਾ ਆਪਾਂ ਨੂੰ ਪਤਾ ਹੀ ਹੈ, ਕੱਲ 15 ਅਗਸਤ ਦਾ ਦਿਹਾੜਾ ਹੈ, ਜਿਸ ਤੇ ਜਿਹੜਾ ਹੈਗਾ ਅਹਿਮ ਪੁਆਇੰਟਾਂ ਤੇ ਜਿਹੜਾ ਹੈਗਾ ਸੀਨੀਅਰ ਅਫਸਰਾਂ ਵਾਲਾਂ ਦੀ ਜਿਹੜੀਆਂ ਹਦਾਇਤਾਂ ਅਨੁਸਾਰ ਜਿਹੜੀ ਹੈਗੀ ਹੈ ਨਾਕਾਬੰਦੀ ਕਰਕੇ, ਸਟਰੋਂਗ ਨਾਕਾਬੰਦੀ ਕਰਕੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਜਿਸ 'ਚ ਜਿਹੜੇ ਵਹੀਕਲ ਹੈ ਜਿਨ੍ਹਾਂ ਦੇ ਜਾਲੀਆਂ ਵਗੈਰਾ ਲੱਗੀਆਂ ਹੋਈਆਂ ਜਾਂ ਟ੍ਰੈਫਿਕ ਦੀ ਉਲੰਘਣਾ ਕਰ ਰਹੇ ਆ, ਉਹਨਾਂ ਦੀ ਜਿਹੜੀ ਹੈ ਚੈਕਿੰਗ ਕਰਕੇ ਤੇ ਜੋ ਟ੍ਰੈਫਿਕ ਦਾ ਚਲਾਨ ਬਣਦਾ ਉਹ ਕੀਤੇ ਜਾ ਰਹੇ ਆ। ਇਸ ਦੇ ਨਾਲ ਹੀ ਜਿਹੜੇ ਡਰਿੰਕ ਐਂਡ ਡਰਾਈਵ, ਜਿਹਦੇ ਨਾਲ ਜਿਹੜਾ ਹੈਗਾ ਕਈ ਵਾਰ ਕੁਦਰਤੀ ਹਾਦਸੇ ਦੇ ਜਿਹੜੇ ਐਕਸੀਡੈਂਟ ਵੀ ਹੁੰਦੇ ਆ, ਉਸ ਦੇ ਵੀ ਜਿਹੜੇ ਡਰਿੰਕ ਡਰਾਈਵ ਦੇ ਵੀ ਚਲਾਨ ਸਾਡੇ ਵੱਲੋਂ ਕੀਤੇ ਜਾ ਰਹੇ ਹੈਗੇ ਆ ਮੌਕੇ ਤੇ। ਹਾਂਜੀ, ਇਹ ਅੱਜ ਜਿਹੜੀਆਂ ਹੈਗੀਆਂ ਅਸੀਂ ਪੈਟਰੋਲਿੰਗ ਪਾਰਟੀ ਰਾਹੀਂ ਜਿਹੜੇ ਸਾਡੇ ਮਾਰਕੀਟਸ ਆ, ਬਿਜ਼ੀ ਮਾਰਕੀਟ ਆ, ਉਹਨਾਂ ਨੂੰ ਅਸੀਂ ਕਵਰ ਕਰ ਰਹੇ ਹਾਂ ਤੇ ਜਿਹੜੇ ਅਹਿਮ ਪੁਆਇੰਟ ਹੈਗੇ ਆ, ਬਿਜ਼ੀ ਮਾਰਕੀਟ ਆ, ਉੱਥੇ ਜਿਹੜੇ ਨਾਕਾਬੰਦੀ ਕਰਕੇ ਜਿਹੜੀ ਹੈਗੀ ਹੈ ਦੇਰ ਰਾਤ ਤੱਕ ਜਿਹੜੀ ਹੈ ਚੈਕਿੰਗ ਕੀਤੀ ਜਾਊਗੀ, ਤਾਂ ਜੋ ਜਿਹੜੀ ਹੈਗਾ 15 ਅਗਸਤ ਦਾ ਜਿਹੜਾ ਦਿਹਾੜਾ ਜਿਹੜਾ ਦੇਸ਼ ਲਈ ਬਹੁਤ ਹੀ ਅਹਿਮ ਹੈ, ਉਹ ਜਿਹੜਾ ਹੈਗਾ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਜਿਹੜਾ ਮਾੜਾ ਅਨਸਰ ਆ ਉਹਦੇ ਜਿਹੜਾ ਹੈਗਾ ਦਿਲ 'ਚ ਡਰ ਹੋਵੇ ਤੇ ਜਿਹੜਾ ਹੈਗਾ ਕੋਈ ਵੀ ਅਣਸੁਖਾਵੀਂ ਘਟਨਾ ਤੋਂ ਵਾਪਰਨ ਤੋਂ ਜਿਹੜਾ ਰੋਕਿਆ ਜਾ ਸਕੇ, ਉਹਦੇ ਲਈ ਜਿਹੜੀ ਹੈ ਸਖਤੀ ਨਾਲ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਲਗਭਗ ਜਿਹੜਾ ਹੈਗਾ 30 ਕੁ ਗੱਡੀਆਂ ਦੀ ਜਿਹੜੀ ਚੈਕਿੰਗ ਕੀਤੀ ਗਈ ਹੈ ਤੇ ਸਾਡੇ ਵੱਲੋਂ ਜਿਹੜਾ ਡਰਿੰਕ ਐਂਡ ਡਰਾਈਵ ਦੇ ਵੀ ਜਿਹੜੇ ਹੈਗੇ ਚਲਾਨ ਕੀਤੇ ਗਏ ਇਸ 'ਚ।